ਹੁਣੇ-ਹੁਣੇ Mehak Pandori ਨੇ ਇੱਕ ਵੀਡੀਓ ਸਾਂਝਾ ਕੀਤੀ ਹੈ, ਜਿਸ ਦੇ ਵਿੱਚ Mehak Pandori ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਸਾਡੇ ਵਿੱਚ ਕੋਈ ਵੀ ਮੈਟਰ ਨਹੀਂ ਆ, ਸਾਰਾ ਮੈਟਰ ਬੈਠ ਕੇ ਆਪਾਂ ਨੇ ਸੁਲਝਾ ਲਿਆ ਹੈ, ਤਾਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਅਫਵਾਹਾਂ ਨਾ ਫੈਲਾਈਆਂ ਜਾਣ ਆ ਤੇ ਸਾਰੀ ਕੁਝ ਗੱਲਬਾਤ ਖਤਮ ਹੋ ਚੁੱਕੀ ਆ। ਬਾਕੀ Mehak Pandori ਦੀ ਤੁਸੀਂ ਇਹ ਵੀਡੀਓ ਇੱਕ ਵਾਰੀ ਜ਼ਰੂਰ ਦੇਖੋ ਤੇ ਹਰ ਇੱਕ ਦੇ ਕੋਲ ਸ਼ੇਅਰ ਕਰਿਓ ਇਸ ਵੀਡੀਓ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਵੀ ਗਾਣੇ ਤੋਂ ਲੈ ਕੇ ਗਾਂਹ ਦੀ ਗਾਂਹ ਮੁੱਦਾ ਵਧਿਆ ਸੀ ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ ਵਾ। ਇਹ ਆਪਾਂ ਕੀਤਾ ਸੀ ਇੱਕ ਕੰਮ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ ਕਹਿ ਕਵਾ ਕੇ ਚਲੋ ਆਪਾਂ ਉਹਨਾਂ ਪਿੱਛੇ ਵੀਰਾਂ ਲਾਣਾ ਗਾਣੇ ਵਾਲੇ ਨਾਲ ਕਰਕੇ ਇਹ ਗੱਲਾਂ ਕਹੀਆਂ ਵਾ, ਠੀਕ ਆ, ਤੇ ਉਹ ਆਪਣਾ ਸਾਰਾ ਸੋਲਡ ਆਊਟ ਹੋ ਗਿਆ। ਚਲੋ ਜੱਸ ਵੀ ਆਪਣਾ ਭਰਾ ਵਾ, ਜਿਹਦੇ ਨਾਲ ਵੀ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ ਹੋਣਾ, ਆਪਣਾ ਹਿਸਾਬ ਕਲੀਅਰ ਆ। ਤੇ ਬਾਕੀ ਵੀ ਦੱਸ ਦੇ ਤੂੰ ਉਹ ਬਾਕੀ ਉਹ।
ਇਸ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਕਰ ਦਿਓ। Mehak Pandori ਨੇ ਤਾਂ ਮਸਲਾ ਹੱਲ ਕਰ ਲਿਆ ਹੈ, ਸਾਰਾ ਕੁਝ ਕਲੀਅਰ ਹੋ ਗਿਆ, ਸ਼ੋਰਟ ਆਊਟ ਹੋ ਗਿਆ। ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਅਫਵਾਹ ਨਾ ਫੈਲਾਈ ਜਾਵੇ, ਇਹ Mehak Pandori ਦੇ ਵੱਲੋਂ ਕਿਹਾ ਜਾ ਰਿਹਾ ਹੈ। ਸੋ ਇਸ ਵੀਡੀਓ ਨੂੰ ਜ਼ਿਆਦਾਤਰ ਲੋਕਾਂ ਦੇ ਕੋਲ ਸ਼ੇਅਰ ਕਰਿਓ ਜਿਹੜੇ ਅਫਵਾਹਾਂ ਫੈਲਾ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਇੰਸਟਾਗ੍ਰਾਮ ਤੇ ਪੇਜਸ ਨੇ ਜਿਹੜੇ ਅਫਵਾਹ ਫੈਲਾ ਰਹੇ ਨੇ, ਉਹਨਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।